ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਅੱਜ ਇਹ ਪਾਣੀ ਖੜਿਆ, ਤੁਸੀਂ ਇੱਥੇ ਧਰਨਾ ਲਾਇਆ, ਕੀ ਮੀਟੂ ਹੈ ਜਿਹੜਾ ਧਰਨਾ ਲਾਉਣ ਦਾ ਮੌਕਾ ਪੈ ਗਿਆ ਤੁਹਾਨੂੰ?
ਪਹਿਲੀ ਗੱਲ ਤੇ ਸਰ ਇਹ ਹੈ, ਜਦੋਂ ਹੀ ਕਹਿਣ ਜਾਂਦੇ ਆ ਜੀ ਤੇ ਉਹ ਕਹਿੰਦੇ ਮਹੀਨੇ ਦਾ ਟਾਈਮ ਲੱਗਣਾ, ਦੋ ਮਹੀਨੇ ਦਾ ਟਾਈਮ ਲੱਗਣਾ, ਤਿੰਨ ਮਹੀਨੇ ਦਾ ਟਾਈਮ ਲੱਗਣਾ। ਉਹਨਾਂ ਦੇ ਕੋਈ ਸੁਣਵਾਈ ਨਹੀਂ ਹੁੰਦੀ ਇੱਥੇ ਜੀ। ਇੱਥੋਂ ਲੈ ਕੇ ਉੱਥੇ ਤੱਕ ਪੂਰੀ ਗਲੀ ਭਰੀ ਹੋਈ ਜੀ ਇੱਥੇ, ਠੀਕ ਹੈ ਨਾ? ਇੱਥੇ ਆ ਬੱਚੇ ਸਕੂਲੇ ਜਾਂਦੇ ਆ, ਮੈਂ ਦਿਹਾੜੀ ਤਿੰਨ ਵਾਰੀ ਦੇਖਦਾ ਜੀ, ਜਦੋਂ ਸਕੂਲੋਂ ਆਉਂਦੇ ਆ ਨਾ ਇਹ ਇਹ ਡਿੱਗਦੇ ਆਉਂਦੇ ਜੀ ਇਹ, ਠੀਕ ਹੈ ਨਾ? ਪਹਿਲੀ ਗੱਲ ਇਹ। ਦੂਜੀ ਗੱਲ ਮੈਂ ਇਹ ਕਹਿਣ ਲੱਗਾ, ਪਹਿਲਾਂ ਜਿਹੜੀ ਸਰਕਾਰਾਂ ਸੀਗੀਆਂ ਇੱਥੇ ਜੀ, ਸਭ ਤੋਂ ਪਹਿਲਾਂ ਬੈਸਟ ਸਰਕਾਰਾਂ ਉਹ ਸੀਗੀਆਂ ਜੀ, ਠੀਕ ਹੈ ਜੀ? ਜਿਹੜੀ ਪਹਿਲਾਂ ਸਰਕਾਰਾਂ ਸੀਗੀਆਂ ਬੈਸਟ ਉਹ ਸਰਕਾਰਾਂ ਸੀ। ਇਸ ਤੋਂ ਚੰਗੀ ਤਾਂ ਪਹਿਲਾਂ ਸਾਡੀ ਕੱਚੀ ਗਲੀ ਸਹੀ ਸੀਗੀ ਭਈ ਆ, ਪਾਣੀ ਖੜਦਾ ਨਹੀਂ ਸੀਗਾ ਇੰਨਾ।
ਕੀ ਦੇਖਦੇ ਹੋ, ਇਹ ਪਾਣੀ ਬਰਸਾਤ ਦਾ ਜਾਂ ਗਟਰ ਦਾ ਹੈ ਜਾਂ ਲੋਕਾਂ ਦੇ ਮੋਟਰ ਦਾ ਪਾਣੀ ਹੈ? ਕੀ ਲੱਗਦਾ ਤੁਹਾਨੂੰ, ਇਹ ਪਾਣੀ ਕਿਹਦਾ ਵਾ?
ਇਹ ਸਾਰਾ ਸੀਵਰੇਜ ਦਾ ਪਾਣੀ ਆ ਬਈ, ਸਿੱਧੀ ਗੱਲ।
ਸੀਵਰੇਜ ਦਾ, ਗਟਰਾਂ ਦਾ ਹੀ ਹੈ।
ਗਟਰਾਂ ਦਾ ਹੀ ਹੈ ਮਾਤਾ ਪਾਣੀ?
ਹਾਂਜੀ,
ਸਾਰਾ ਗਟਰ ਦਾ ਪਾਣੀ ਹੈ ਜੀ।
ਨਹੀਂ, ਤੁਸੀਂ ਆਪਣੇ ਨੇੜੇ ਦੇ ਹਲਕੇ ਦੇ ਐਮਐਲਏ ਨਾਲ ਗੱਲ ਕੀਤੀ ਸੀ?
ਕਿਉਂਕਿ ਬੇਟਾ ਮੀਂਹ ਪੈਣ ਤੋਂ ਪਹਿਲਾਂ ਵੀ ਏਦਾਂ ਹੀ ਸੀ।
ਭਾਈ ਸਾਰੇ ਸਾਰੇ ਜਗ੍ਹਾ ਜਾ ਜਾ ਚੁੱਕੇ, ਥੱਕ ਗਏ, ਤਾਂ ਹੀ ਤਾਂ ਅਸੀਂ ਬੁਲਾਇਆ ਸਾਰਿਆਂ ਨੂੰ।
ਤੁਸੀਂ ਅੱਜ ਇੱਥੇ ਗਲੀ ਬਲੋਕ ਕੀਤੀ ਹੈ, ਕਿਸੇ ਕੌਂਸਲਰ ਨਾਲ ਜਾਂ ਸਰਪੰਚ ਨਾਲ ਜਾਂ ਪ੍ਰਸ਼ਾਸਨ ਨਾਲ ਗੱਲ ਕੀਤੀ ਸੀ?
ਸਾਰਿਆਂ ਨੇ ਕੀਤੀ ਹੈ ਭਾਈ, ਸਾਰਿਆਂ ਨੇ। ਬਸ ਉਹ ਇੰਨੀ ਗੱਲ ਕਹਿ ਦਿੰਦੇ, ਹਾਂ ਅੱਜ ਹੋ ਜਾਊਗਾ, ਕੱਲ ਹੋ ਜਾਊਗਾ, ਪਰਸੋਂ ਹੋ ਜਾਊਗਾ। ਅੱਜ ਨਹੀਂ ਕੱਲ ਨੇ, ਪਰਸੋਂ ਹੁੰਦੀ ਨਹੀਂ ਉਹਨਾਂ ਦੀ, ਖਤਮ ਗੱਲ।
ਤੁਹਾਨੂੰ ਕੀ ਆਸ਼ਵਾਸਨ ਦਿੰਦੇ ਹੋ ਤੁਸੀਂ?
ਹਾਂਜੀ?
ਕੀ ਆਸ਼ਵਾਸਨ ਦਿੰਦੇ ਐਮਐਲਏ ਸਾਹਿਬ ਤੁਹਾਨੂੰ?
ਕਿ ਹਾਂ ਹੋ ਜੂਗੀ, ਅੱਜ ਹੋ ਜੂਗੀ, ਕੱਲ ਹੋ ਜੂਗੀ, ਪਰਸੋਂ ਹੋ ਜੂਗੀ, ਹੋ ਜਾਊਗਾ ਪਰ ਕੰਮ।
ਮਾਤਾ, ਕੀ ਲੱਗਦਾ ਤੁਹਾਡੇ ਘਰੇ ਪਾਣੀ ਵੜ ਰਿਹਾ ਵਾ, ਤੁਸੀਂ ਕੰਪਲੇਂਟ ਨਹੀਂ ਕਰਦੇ, ਤੁਸੀਂ ਇੱਟਾਂ ਲਾ ਕੇ, ਬੋਰੀ ਲਾ ਕੇ ਪਾਣੀ ਰੋਕ ਰਹੇ ਹੋ, ਕਿਵੇਂ ਲੱਗਦਾ ਤੁਹਾਨੂੰ?
ਹਾਂਜੀ, ਸਾਡੇ ਘਰੇ ਪਾਣੀ। ਹਾਂ ਬੇਟਾ, ਇਕੱਠੇ ਹੋ ਕੇ ਵੀ ਜਾਇਆ ਏ ਕੌਂਸਲਰ ਕੋਲ, ਉਹ ਆਏ ਵੀ, ਦੇਖ ਕੇ ਵੀ ਗਏ, ਫਿਰ ਵੀ ਇਹਨੇ ਕੁਛ ਨਹੀਂ ਕੀਤਾ। ਇਹ ਗਟਰਾਂ ਦਾ ਪਾਣੀ ਹੈ, ਇਹ ਬਰਸਾਤ ਤੋਂ ਪਹਿਲਾਂ ਦਾ ਪਾਣੀ ਹੈ, ਮੀਂਹ ਪੈਣ ਨਾਲ ਹੋਰ ਜ਼ਿਆਦਾ ਹੋ ਗਿਆ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੀੜੇ ਵੀ ਹੈ, ਬਿਮਾਰੀ ਦਾ ਘਰ ਆ।
ਕੀੜੇ ਵੀ ਹੈ ਬੇਟਾ, ਸਾਡੇ ਘਰ ਮੂਹਰੇ ਤਾਂ ਪੂਰਾ ਗੰਦ ਪਿਆ ਹੁੰਦਾ ਸੀ, ਤਾਂ ਬਹੁਤ ਪਰੇਸ਼ਾਨ ਆ ਬੇਟਾ। ਬੱਚਿਆਂ ਦੀ ਹਫ਼ਤਾ ਛੁੱਟੀਆਂ ਹੋ ਗਈਆਂ ਪਾਣੀ ਕਰਕੇ, ਜਾਂਦੇ ਨਹੀਂ ਸਕੂਲੇ ਡਰਦੇ। ਅਸੀਂ ਤਾਂ ਬਹੁਤ ਪਰੇਸ਼ਾਨ ਆ।
ਬੱਚੇ ਸਕੂਲ ਵੀ ਜਾਂਦੇ, ਮਹਿੰਗੀ ਕਿਤਾਬਾਂ ਹੈ, ਬੱਚੇ ਤੇ ਡਿੱਗਦੇ ਵੀ ਹੋਣੇ ਆ।
ਹਾਂਜੀ, ਸਾਰੀਆਂ ਗਿਰ ਜਾਣ ਫੇਰ ਪੰਗਾ। ਇੱਥੋਂ ਦੇਖ ਲਓ ਤਿੱਕਰ ਜਾ ਕੇ ਕਿੰਨਾ ਪਾਣੀ ਹੈ। ਸਾਨੂੰ ਲੰਘਣ ਦਾ ਕੰਮ ਤੇ ਅਸੀਂ ਜਾਂਦੇ ਬਹੁਤ ਔਖੇ ਆ, ਅੰਦਰੋਂ ਬਾਹਰ ਵੀ ਨੀ ਨਿਕਲ ਸਕਦੇ। ਤੁਸੀਂ ਆਪ ਹੀ ਦੇਖ ਲਓ, ਹੁਣ ਦੇਖਦੇ ਹੀ ਆ ਨਾ, ਕੋਈ ਸੁਣਵਾਈ ਨਹੀਂ ਕਰਦਾ, ਸੁਣਦਾ ਹੀ ਨਹੀਂ ਕੋਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਵੀ ਸਾਡੇ ਗਟਰ ਸਾਫ਼ ਕੀਤੇ ਜਾਣ ਜਿਹੜੇ ਹਰ ਵੇਲੇ। ਅਸੀਂ ਬਹੁਤ ਪਰੇਸ਼ਾਨ ਆ। ਵੈਸੇ ਤਾਂ ਇੱਕ ਸਾਲ ਹੀ ਹੋ ਗਿਆ ਸਾਨੂੰ ਪਰੇਸ਼ਾਨ ਚੱਲਦਿਆਂ ਨੂੰ, ਇੱਕ ਅੱਧੀ ਵਾਰੀ ਉਹਨਾਂ ਨੇ ਕਰਾਤੇ ਮਾੜੇ ਮੋਟੇ, ਮੁੜ ਕੇ ਕੋਈ ਨਹੀਂ ਆਇਆ।
ਠੀਕ ਹੈ ਮਾਤਾ।
ਹਾਂਜੀ,
ਉਸ ਤੋਂ ਬਾਅਦ ਚਾਚੇ ਦੀ ਵਾਈਟ ਕਰਨੀ ਤੇ ਘਰ ਦੀ ਵਾਈਟ ਕਰਨੀ ਪੂਰੀ ਗਲੀ ਦੀ, ਫਿਰ ਮੈਂ ਭੋਲੇ ਨੂੰ ਫੋਨ ਮਾਰਦਾ।
ਅਸੀਂ ਤਾਂ ਕਹਿੰਦੇ ਵੋਟਾਂ ਵੇਲੇ ਉਹਨਾਂ ਨੂੰ ਵੜਨ ਨਾ ਦੇਣ, ਇੱਥੇ ਨਾਕਾ ਲਾ ਕੇ ਰੱਖ ਦੇਣ ਵੀ ਇੱਥੇ ਕੋਈ ਅਸੀਂ ਕਿਸੇ ਨੂੰ ਵੋਟ ਪਾਣੀ ਨਹੀਂ, ਜੇ ਏਦਾਂ ਹੀ ਹਾਲ ਰਹਿਣਾ।
ਨਹੀਂ ਮਾਤਾ, ਹਜੇ ਐਮਪੀ ਦੇ ਚੁਣਾਵ ਹੋਏ, ਤੁਸੀਂ ਵੋਟ ਵੀ ਪਾਏ ਹੋ, ਕਿਹੜੀ ਸਰਕਾਰ ਨੂੰ ਪਾਏ?
ਵੋਟਾਂ ਅਸੀਂ ਪਾਈਆਂ ਸਾਰੇ, ਅਸੀਂ ਸਾਰੇ ਮਹੱਲੇ ਨੇ ਵੋਟਾਂ ਪਾਈਆਂ, ਫਿਰ ਵੀ ਨਹੀਂ ਕੋਈ ਸੁਣਦਾ, ਫਿਰ ਕੀ ਫਾਇਦਾ ਪਾਉਣ ਦਾ?
ਮਾਨ ਸਾਹਿਬ ਨੇ ਇੱਕ ਨਾਰਾ ਦਿਆ ਥਾ, ਪਾਣੀ ਬਚਾਓ ਪੰਜਾਬ ਬਚਾਓ।
ਹਾਂਜੀ, ਆਹ ਦੇਖ ਲਓ, ਆਹ ਦੇਖੋ ਪਾਣੀ ਵੜ, ਇਹਦਾ ਕੀੜੇ ਵੀ ਅੰਦਰ ਆ ਗਏ ਬੇਟਾ, ਹੁਣ ਕੀੜੇ ਵੀ ਵੜ ਗਏ ਅੰਦਰ।
ਇਹ ਪਾਣੀ ਇਹਦੇ ਕਰਕੇ ਬਚਾ ਰਹੇ ਹੋ ਤੁਸੀਂ? ਕਿਸ ਲਈ ਬਚਾ ਰਹੇ ਹੋ ਪਾਣੀ ਹੈ? ਅੱਛਾ, ਮੈਂ ਹੁਣੇ ਦੇਖਿਆ ਸੀ ਇੱਕ ਮੁੰਡਾ ਇੱਥੇ ਝੋਨਾ ਵੀ ਲਾ ਰਿਹਾ ਸੀ ਇਹ ਪਾਣੀ ਦੇ ਵਿੱਚ, ਇੱਥੇ ਧਾਨ ਵੀ ਉਗਾ ਰਿਹਾ ਸੀ।
ਪਾਣੀ ਤੇ ਇੱਕ ਪਾਸੇ ਰਿਹਾ, ਲੈਟਰਿੰਗ ਸਾਰੇ ਅੰਦਰ ਆ ਗਈ।
ਉਹਦੇ ਬਾਰੇ ਕੀ ਕਹਿਣਾ ਸੀ ਜਿਹੜਾ ਮੁੰਡਾ ਧਾਨ ਲਾ ਰਿਹਾ ਸੀ?
ਉਹ ਦਿਖਾ ਰਿਹਾ ਸੀ ਵੀ ਦੇਖ ਲਓ ਸਾਡਾ ਇਹ ਹਾਲ ਆ। ਖੇਤਾਂ 'ਚ ਤਾਂ ਲੱਗਦਾ ਹੀ ਸੀ, ਉਹ ਗਲੀਆਂ 'ਚ ਵੀ ਲੱਗਣ ਲੱਗ ਗਿਆ।